ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਹਨੇ ਹਨੇ ਪਾਠੇ ਕਿਤਾਬ ਦਾ ਵੀਮਾ ਪਾਗ ਪੜਾਂਗੇ ਪਤਾਪ ਸਿੰਘ ਹੈ ਸੂਰੋ ਪੂਰੋ ਨਾਮ ਸੁਨਤ ਹੋਏ ਦੁਸ਼ਮਨ ਦੂਰੋ ਦੇਖ ਲੈ ਫਿਰ ਬਚਨਾ ਦਾ ਪੱਕਾ ਰਹੀਂ ਦੋ ਖੇੜ ਗਏ ਹੋਏ ਭਜੰਗੀ ਆਪਸ ਵਿੱਚ ਗੱਲਾਂ ਕਰ ਰਹੇ ਹਾਂ ਲੈ ਉਹ ਸੂਰ ਬੀਰ ਕੀ ਕਾਦਾ ਜਿਹੜਾ ਬਚਨਾ ਤੋਂ ਖਿਸਕ ਜਾਏ ਦੂਜਾ ਭਜੰਗੀ ਬੋਲਿਆ ਬਸ ਫਿਰ ਤੂ ਤੁਰਕਾਂ ਦੇ ਸਿਰ ਲਾ ਕੇ ਜੂਝਦਾ ਹੋਇਆ ਸ਼ਹੀਦ ਹੋਵੇਂ ਤੇ ਮੈਂ ਤੁਰਕਾਂ ਸਿਰ ਆਪਣਾ ਸਿਰ ਲਾਵਾਂਗਾ। ਪਰ ਆਪਾਂ ਇਕੱਠੇ ਹੀ ਜੂਝਾਂਗੇ। ਮੁਖਬਰਾ ਚੌਧਰੀਆਂ ਦੇ ਸਿਰ ਭੰਨਾਂਗੇ। ਅਸਲ ਵਿੱਚ ਮੇਰੀ ਅਰਦਾਸ ਇਹ ਹੈ ਕਿ ਮੈਂ ਖਾਲਸੇ ਦੀ ਸੇਵਾ ਕਰਾਂ ਤੇ ਮੁਗਲਾਂ ਦੇ ਜ਼ੁਲਮਾਂ ਅੱਗੇ ਅਡੋਲ ਖਲੋ ਕੇ ਕੁੱਲ ਜਗਤ ਨੂੰ ਦੱਸਾਂ ਕਿ ਖਲੋਈ ਦਾ ਕਿਵੇਂ ਆ। ਪਰ ਸ਼ਹਾਦਤ ਆਪਾਂ ਇਕੱਠੇ ਪਾਵਾਂਗੇ। ਇਹ ਤਾਂ ਹੁਣ ਗੱਲ ਕੀ ਦਰਜੀਆਂ ਤੇ ਹੱਥ ਹੈ। ਭਾਈ ਤਾਰੂ ਸਿੰਘ ਦੀ ਗ੍ਰਿਫਤਾਰੀ ਦੀ ਖਬਰ ਭਾਈ ਮਤਾਬ ਸਿੰਘ ਕੋਲ ਪਹੁੰਚੀ ਉਹ ਜੰਗਲ ਵਿੱਚ ਕਿਧਰੇ ਕੋਈ ਮੋਰਚਾ ਫਤਿਹ ਕਰਨ ਮਗਰੋਂ ਢੜੀ ਵਿਸ਼ਰਾਮ ਕਰ ਰਹੇ ਹਨ ਭਾਈ ਸਾਹਿਬ ਦੇ ਫੜੇ ਜਾਣ ਦੀ ਖਬਰ ਸੁਣਦਿਆਂ ਸਾਰ ਉਹ ਉੱਠੇ ਕੁੜੇ ਨੂੰ ਥਾਪੀ ਦਿੱਤੀ ਤੇ ਬੋਲੇ ਚੱਲ ਬਈ ਜਾਣ ਭਾਈ ਵੇਲਾ ਆ ਗਿਆ ਤੁਸੀਂ ਕਿਧਰ ਨੂੰ ਤਿਆਰਾ ਖਿੱਚੇ ਦਿੱਤਾ ਮਤਾਬ ਸਿੰਘ ਜੀ ਇੱਕ ਸਿੰਘ ਨੇ ਪੁੱਛਿਆ ਭਾਈ ਤਾਰੂ ਸਿੰਘ ਮੇਰੇ ਬਹੁਤ ਪਿਆਰੇ ਭਾਈ ਹਨ ਅਸੀਂ ਬਚਪਨ ਇਕੱਠੇ ਖੇਡਦੇ ਹਾਂ ਬਤਾਇਆ ਹੈ ਉਹਨਾਂ ਨੂੰ ਹਕੂਮਤ ਨੇ ਕੈਦ ਕਰ ਲਿਆ ਭਾਈ ਮੁਤਾਬ ਸਿੰਘ ਬੋਲੇ ਤੇ ਸਾਡੇ ਲਈ ਕੀ ਹੁਕਮ ਹੈ ਭਾਈ ਤਾਰੂ ਸਿੰਘ ਨੂੰ ਛਡਵਾਉਣ ਲਈ ਕੀ ਅਸੀਂ ਲਾਹੌਰ ਤੇ ਹੱਲਾ ਬੋਲ ਰਹੇ ਹਾਂ ਦੂਜੇ ਸਿੰਘ ਵੀ ਉਠਦਿਆਂ ਬੋਲੇ ਨਹੀਂ ਨਹੀਂ ਮੈਂ ਤਾਰੂ ਸਿੰਘ ਨੂੰ ਜਾਣਦਾ ਹਾਂ ਉਹ ਕਦੇ ਨਹੀਂ ਚਾਹੇਗਾ ਕਿ ਉਸ ਨੂੰ ਛਡਵਾਇਆ ਜਾਏ ਉਹ ਤਾਂ ਹੁਣ ਇਮਤਿਹਾਨ ਲਵੇਗਾ ਮੁਗਲਾਂ ਦੀਆਂ ਰੰਬੀਆਂ ਆ ਰਹੀਆਂ ਹਨ ਤੇ ਚੜਖੜੀਆਂ ਦਾ ਮੁਗਲਾਂ ਦੇ ਤਸੀਹਿਆਂ ਦੀ ਇੰਤਹਾ ਹੋਏਗੀ ਤੇ ਸਿੰਘ ਦਾ ਸਿਰਕ ਪਹਾੜਾਂ ਨੂੰ ਟੱਕਰ ਦੇਵੇਗਾ ਤੇ ਫਿਰ ਤੁਸੀਂ ਕਿੱਧਰ ਨੂੰ ਚਲਾ ਪਾਰੇ ਹੋ ਅਸਲ ਵਿੱਚ ਅਸੀਂ ਛੋਟੇ ਹੁੰਦਿਆਂ ਤੋਂ ਹੀ ਇੱਕ ਦੂਜੇ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਸ਼ਹੀਦ ਇਕੱਠੇ ਹੋਵਾਂਗੇ ਸੋ ਚੜਖੜੀਆਂ ਮੈਨੂੰ ਵੀ ਆਵਾਜ਼ਾਂ ਮਾਰ ਰਹੀਆਂ ਨੇ ਪਰਮਤਾਪ ਸਿੰਘ ਜੀ ਸੂਰਮਿਆਂ ਦੇ ਸ਼ਬਦ ਕੋਸ਼ਾ ਵਿੱਚ ਪਰ ਨਹੀਂ ਹੁੰਦਾ ਖਾਲਸਾ ਜੀ ਕਹਿੰਦਿਆਂ ਹੋਇਆ ਭਈ ਮਤਾਬ ਸਿੰਘ ਘੋੜੇ ਤੇ ਸਵਾਰ ਹੋਏ ਤੇ ਬਲਾਂ ਵਿੱਚ ਹੀ ਅੱਖੋਂ ਓਲੇ ਹੋ ਗਏ ਮਤਾਬ ਸਿੰਘ ਦਾ ਤੂਫਾਨ ਸੀ ਜਿਵੇਂ ਕਲਗੀਧਰ ਜੀਾਂ ਦੇ ਬਾਝਲੇ ਪੁਨਰ ਜਨਮ ਲਿਆ ਹੋਵੇ ਉਸ ਦੀ ਹਿੰਮਤ ਦੇ ਚਰਚੇ ਮੁਗਲਾਂ ਦੀਆਂ ਮਹਿਫਲਾਂ ਦੇ ਰੰਗ ਫਿੱਕੇ ਕਰ ਦਿੰਦੇ ਸਨ ਹਾਲਾਂਕਿ ਹਰਪਗਤ ਨਰਨਜੀਨੀ ਆਪਣੀ ਟੁਕੜੀ ਨਾਲ ਭਾਈ ਮਤਾਬ ਸਿੰਘ ਨੂੰ ਫੜਨ ਲਈ ਨਿਕਲਿਆ ਹੋਇਆ ਸੀ ਪਰ ਛੋਟੀਆਂ-ਮੋਟੀਆਂ ਟੁਕੜੀਆਂ ਵਿੱਚ ਇੰਨੀ ਤਾਕਤ ਕਿੱਥੇ ਕਿ ਸਿੰਘ ਨਾਲ ਦਸਤ ਪੰਜਾ ਲੈ ਸਕਣ ਮੁਗਲਾ ਦੀਆਂ 40 50 ਦੀਆਂ ਟੋਖਣੀਆਂ ਤਾਂ ਮਤਾਬ ਸਿੰਘ ਦੇ ਨਾਮ ਸੁਣ ਕੇ ਹੀ ਰਾਹ ਬਦਲ ਲਿਆ ਕਰਦੀਆਂ ਸਨ ਕਹਿੰਦੇ ਨੇ ਕਿ ਦਲ ਪੰਥਾ ਵਿੱਚ ਜਦ ਸਿੰਘ ਸਵੇਰੇ ਕਮਰ ਕੱਸਾ ਲਾਉਂਦੇ ਸਨ ਤਾਂ ਨਾਲ-ਨਾਲ ਭਾਈ ਮਤਾਬ ਸਿੰਘ ਦਾ ਨਾਮ ਲੈਂਦੇ ਸਨ ਖੌਫ ਉਸ ਸਿੰਘ ਦੇ ਕੋਲ ਦੀ ਨਹੀਂ ਲੱਗਦਾ ਸੀ ਜੋ ਭਾਈ ਮਤਾਬ ਸਿੰਘ ਦਾ ਨਾਮ ਲੈਂਦਿਆ ਸ਼ਸਤਰ ਸਜਾਉਂਦਾ ਸੀ ਮੁਖਬਰ ਸੂਈਏ ਖੂਫੀਆ ਸੈਨਿਕ ਉਸ ਇਲਾਕੇ ਵਿੱਚ ਵੜਦੇ ਨਹੀਂ ਸਨ ਜੱਤਰਪਾਈ ਮਤਾਬ ਸਿੰਘ ਦੇ ਹੋਣ ਦੀ ਖਬਰ ਮਿਲ ਜਾਂਦੀ ਸੀ ਹਰ ਪਗਤ ਨਰੰਜਣੀ ਆਵੀ ਕਿਸੇ ਹੋਰ ਹੀ ਪਾਸੇ ਮਤਾਬ ਸਿੰਘ ਦੀ ਖੋਜ ਕਰ ਰਿਹਾ ਸੀ ਉਸਨੇ ਆਪਣੀ ਜਗੀਰ ਤਬਝਾਉਣੀ ਸੀ ਪਰ ਜਾਨ ਦੀ ਕੀਮਤ ਤੇ ਨਹੀਂ ਜਾਨ ਹੈ ਤਾਂ ਜਗੀਰ ਆ ਜੰਗਲਾਂ ਦੇ ਮਾਲਕ ਸ਼ੇਰਾਂ ਨੂੰ ਨਰੰਜਣੀਆ ਮਦਾਨਾ ਵਿੱਚ ਲੱਭਦਾ ਫਿਰ ਰਿਹਾ ਸੀ ਕੌਣ ਸਿਰ ਤੇ ਲੀਤੇ ਤਰਕੇ ਸਿੰਘਾਂ ਦੇ ਇਲਾਕੇ ਵਿੱਚ ਬੜੇ ਇਸ ਤਰ੍ਹਾਂ ਨਰੰਜਣੀਆਂ ਨੇ ਕਈ ਦਿਨ ਲੰਗਾ ਦਿੱਤੇ ਇੱਧਰ ਪਾਈ ਮਤਾਬ ਸਿੰਘ ਸੋਚਤੇ ਜਾ ਰਹੇ ਸਨ ਕਿ ਜ਼ਕਰੀਏ ਦਾ ਅੰਤਲਾ ਸਮਾਂ ਆਉਣ ਟੁਕਾ ਹੈ ਤਾਰੂ ਸਿੰਘ ਨੇ ਹਸਤੀਆਂ ਸਿਰ ਦੇਣਾ ਹੈ ਤੇ ਜ਼ਕਰੀਏ ਨੂੰ ਛਿੱਤਰ ਮੂਹਰੇ ਲਗਾ ਕੇ ਦਰਗਾਹ ਵਿੱਚ ਲੈ ਕੇ ਜਾਣਾ ਉਸ ਦੇ ਜ਼ੁਲਮਾਂ ਦਾ ਹਿਸਾਬ ਉੱਥੇ ਉਸ ਤੋਂ ਲਿਆ ਜਾਵੇਗਾ ਤਾਰੂ ਸਿੰਘ ਲਈ ਸ਼ਹੀਦੀ ਨਿਯਾਮਤ ਬਣ ਕੇ ਆਏਗੀ ਤੇ ਜ਼ਕਰੀਏ ਦੀ ਮੌਤ ਉਸ ਤੇ ਦੁੱਖਾਂ ਦੇ ਪਹਾੜ ਵਾਂਗ ਲੱਗੇਗੀ ਕਿੰਨਾ ਫਰਕ ਹੈ ਮਰਨ ਮਰਨ ਵਿੱਚ ਮਰਨੇ ਹੀ ਤੇ ਪਾਈ ਆ ਪੂਰਨ ਪਰਮਾਨੰਦ ਇੱਕਦਮ ਭਾਈ ਮਤਾਬ ਸਿੰਘ ਦੇ ਮੂੰਹੋਂ ਬਾਬਾ ਕਬੀਰ ਜੀ ਦੇ ਬੋਲ ਨਿਕਲੇ ਧਾਨ ਨੇ ਉਹ ਜੋ ਜੰਗ ਦੇ ਮੈਦਾਨ ਵਿੱਚ ਤੁਰਕਰਾਂ ਨਾਲ ਲੋਹਾ ਲਹਿਰਾਏ ਨੇ ਤੇ ਧਾਨ ਨੇ ਉਹ ਵੀ ਜਿਹੜੇ ਸ਼ਹਾਦਤਾਂ ਦੇਣ ਵੇਲੇ ਸਿੱਧ ਘਾਂਦੇ ਅਖੀਰ ਕਰਵਾ ਰਹੇ ਹਨ ਧਾਨੇ ਭਾਈ ਮਨੀ ਸਿੰਘ ਧਾਨੇ ਭਾਈ ਜਗਤ ਸਿੰਘ ਤੇ ਧਾਨੇ ਭਾਈ ਮਨੀ ਸਿੰਘ ਦੇ ਨਾਲ ਸ਼ਹੀਦ ਹੋਏ ਦੋਵੇਂ ਪੁੱਤਰ ਭਾਈ ਚੱਤਰ ਸਿੰਘ ਤੇ ਗੁਰਬਖਸ਼ ਸਿੰਘ ਤਾਂ ਨੇ ਭਾਈ ਸੁਬੇਕ ਸਿੰਘ ਤੇ ਉਹਨਾਂ ਦਾ ਭੁਜੰਗੀ ਵੀ ਤਨ ਹੈ ਤੇ ਤਨ ਹੋ ਜਾਵੇਗਾ ਭਾਈ ਤਾਰੂ ਸਿੰਘ ਦੀ ਭਾਈ ਮਤਾਬ ਸਿੰਘ ਸ਼ਹੀਦ ਹੋਏ ਤੇ ਸ਼ਹਾਦਤਾਂ ਦੀ ਕਤਾਰ ਵਿੱਚ ਖਲੋਤੇ ਸਿੰਘਾਂ ਨੂੰ ਨਮਨ ਕਰਦੇ ਜਾ ਰਹੇ ਨੇ ਮੇਰੇ ਜਿਹੇ ਸਰੀਰਾਂ ਨੂੰ ਬਚਾ ਕੇ ਜੰਗਲਾਂ ਵਿੱਚ ਲੁਕੇ ਫਿਰਦੇ ਹਨ ਕੀ ਕਮਾਈ ਹੈ ਮੇਰੀ ਬਸ ਇਹ ਸਰੀਰ ਕਿ ਮੈਨੂੰ ਦਰਗਾਹ ਵਿੱਚ ਸ਼ਹੀਦ ਹੋਏ ਸਿੰਘਾਂ ਕੋਲ ਪੱਲੀ ਵੀ ਬੈਠਣ ਦਿੱਤਾ ਜਾਏਗਾ ਕਿਉਂ ਨਾ ਮੈਂ ਵੀ ਸ਼ਹੀਦ ਹੋਵਾਂ ਮੁਗਲਾਂ ਦੇ ਸਿਰ ਚੜ੍ਹ ਕੇ ਕੱਚੇ ਭਾਂਡੇ ਤੋਂ ਵੀ ਨਰਮ ਇਹ ਸਰੀਰ ਦੀ ਠੀਕਰ ਲਾਹੌਰ ਹਕੂਮਤ ਸਰਪੰਨਾ ਤੇ ਆਪਣੇ ਲਈ ਵੀ ਸ਼ਹੀਦ ਦਾ ਸਿੰਘਾਂ ਨਾਲ ਬੈਠਣ ਯੋਗੀ ਥਾਂ ਬਣਾਵਾ ਨਾਲੇ ਸਾਡੇ ਸਾਡੇ ਕੋਲ ਤਾਰੂ ਸਿੰਘ ਨਾਲ ਕੀ ਇਕੱਠੇ ਸ਼ਹੀਦ ਹੋਵਾਂਗੇ ਮੇਰੇ ਚੰਗੇ ਭਾਗ ਹੋਣ ਤਾਂ ਸਤਿਗੁਰੂ ਐਸੀ ਮਹਾਨ ਰੂਹ ਨਾਲ ਸ਼ਹੀਦ ਹੋਣ ਦਾ ਸੁਭਾਗ ਬਖਸ਼ਣ ਤਰਗਾਹੀ ਗਿਆਨੂ ਬਾਬਾ ਫਤਿਹ ਸਿੰਘ ਜੀ ਪੁੱਛਣ ਤੂੰ ਵੀ ਤਾਰੂ ਸਿੰਘ ਨਾਲ ਆਇਆ ਤੇ ਕੋਲ ਬੁਲਾ ਕੇ ਗੱਲ ਨਾ ਲਾਉਣ ਸ਼ਾਇਦ ਲੱਕੜ ਨਾਲ ਲੱਗ ਕੇ ਲੋਹਾ ਵੀ ਤਰ ਜਾਵੇ ਐਸੀਆਂ ਸੋਚਾਂ ਸੋਚਦੇ ਹੋਏ ਭਾਈ ਮਤਾਬ ਸਿੰਘ ਉਧਰੋਂ ਨਿਕਲ ਗਏ ਜਿੱਧਰ ਹਰ ਭਗਤ ਨਰੰਜਣੀਆਂ ਉਹਨਾਂ ਨੂੰ ਭਾਰ ਦਿੱਤਾ ਫਿਰ ਰਿਹਾ ਸੀ ਜਥੇ ਵਿੱਚ ਉਹ ਜਾਂਦੇ ਹੋਏ ਭਾਈ ਮਤਾਬ ਸਿੰਘ ਆਪਣੇ ਸ਼ਸਤਰ ਸਿੰਘਾਂ ਨੂੰ ਦੇ ਗਏ ਸਨ ਕਿਉਂਕਿ ਉਹ ਚਾਹੁੰਦੇ ਸਨ ਕਿ ਉਹਨਾਂ ਨੂੰ ਵੀ ਲਾਹੌਰ ਪੈਦਾਰੂ ਸਿੰਘ ਕੋਲ ਲਜਾਇਆ ਜਾਵੇ ਨਰੰਜਣੀਆਂ ਦੇ ਸਿਪਾਈਆਂ ਨੇ ਮਤਾਬ ਸਿੰਘ ਨੂੰ ਦੇਖਿਆ ਸਿੰਘ ਹੱਥ ਫੜਿਆ ਟੰਬਾ ਦੇਖ ਕੇ ਕੋਈ ਕੋਲ ਨਾ ਆਵੇ ਸਭ ਦੇ ਘੋੜੇ ਪਛਾਣ ਨੂੰ ਖਿੱਚੀ ਜਾਣ ਭਾਈ ਸਾਹਿਬ ਨੇ ਟੰਬਾ ਦੂਰ ਸੁੱਟ ਦਿਆਂ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕੀਤਾ ਨਰੰਜਨੀਆ ਦੂਰ ਖਲੋਤਾ ਆਪਣੇ ਸਿਪਾਈਆਂ ਨੂੰ ਹਦਾਇਤਾਂ ਦੇ ਰਿਹਾ ਸੀ ਸਿੰਘ ਦਾ ਖੌਫ ਉਸ ਦੇ ਅੰਦਰ ਹਜੇ ਗਿਆ ਨਹੀਂ ਸੀ ਭਾਈ ਮਤਾਬ ਸਿੰਘ ਨੂੰ ਰੱਸਿਆਂ ਨਾਲ ਨੂੜ ਕੇ ਗੱਡੇ ਉੱਤੇ ਬਿਠਾ ਲਿਆ ਗਿਆ ਗੱਡੇ ਦੀਆਂ ਬਾਈਆਂ ਨਾਲ ਰੱਸੇ ਪਾ ਕੇ ਫਿਰ ਡੋਲਿਆਂ ਨੂੰ ਨੋੜਿਆ ਗਿਆ ਤਾਂ ਕਿ ਬਾਹ ਕੰਮ ਨਾ ਕਰਨ ਪੱਕਾ ਕੀਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਟੇਲ ਨਾ ਰਹਿ ਗਈ ਹੋਵੇ ਮੀਰਾ ਕੋਟ ਲਿਆ ਕੇ ਖਬਰੀਆਂ ਤੇ ਮੁਖਪੁਰਾਂ ਤੋਂ ਭਾਈ ਮਤਾਬ ਸਿੰਘ ਦੀ ਪਛਾਣ ਕਰਵਾਈ ਗਈ ਆਪਣੇ ਪਿੰਡ ਦੇ ਸੂਈਆਂ ਨੂੰ ਦੇਖ ਕੇ ਭਾਈ ਮਤਾਬ ਸਿੰਘ ਹੱਸੇ ਤੇ ਬੋਲੇ ਕਿਉਂ ਪਛਾਣ ਨਹੀਂ ਆਉਂਦੀ ਅਸਲ ਵਿੱਚ ਤੁਸੀਂ ਮੈਨੂੰ ਕੋਟ ਤੋਂ ਪਛਾਣਦੇ ਹੋ ਇਨ੍ਹਾਂ ਮੁਖਪੁਰਾਂ ਨੇ ਕਈ ਵਾਰ ਭਾਈ ਮਤਾਬ ਸਿੰਘ ਤੋਂ ਸੌਦਾ ਲਵਾਇਆ ਸੀ ਸੁਪਾਈ ਸਭ ਇੰਨਾ ਦਮ ਖੋਲ ਉਡਾ ਰਹੇ ਸਨ ਪਿੰਡ ਦੇ ਮੋਹਤਵਾਰਾਂ ਨੇ ਭਾਈ ਸਾਹਿਬ ਨੂੰ ਨਾ ਪਛਾਣਨ ਦਾ ਇਸ਼ਾਰਾ ਕਰ ਦਿੱਤਾ ਇਹ ਸਿੰਘ ਦੀ ਦੂਰ ਦ੍ਰਿਸ਼ਟੀ ਸੀ ਕਿਉਂਕਿ ਜਦੋਂ ਹੀ ਕਿਸੇ ਨੂੰ ਪਛਾਣਿਆ ਤਾਂ ਹਕੂਮਤ ਕਹਿਰ ਉਸ ਉੱਤੇ ਵਰੇਗਾ ਤੇ ਜੇ ਤੂੰ ਪਛਾਣਣ ਪਛਾਣਦਾ ਸੀ ਤਾਂ ਪਹਿਲਾਂ ਕਿਉਂ ਨਾ ਫੜਵਾਇਆ ਖੈਰ ਮੁਖਬਰਾਂ ਨੇ ਪਛਾਣ ਪੱਕੀ ਕਰ ਦਿੱਤੀ ਹਰਪਾਗ ਦਿਨ ਰੰਜਨੀਆ ਭਾਈ ਮਤਾਬ ਸਿੰਘ ਨੂੰ ਲੈ ਕੇ ਲਾਹੌਰ ਪਹੁੰਚ ਗਿਆ ਦੇਖਦਿਆਂ ਹੀ ਜ਼ਕਰੀਆ ਖਾਨ ਬੋਲਿਆ ਕੋਈ ਆਖਰੀ ਅੱਛਾ بس ਇੱਕ ਵਾਰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਵਾ ਦਿਓ ਇਸ ਨੂੰ ਤਾਰੂ ਸਿੰਘ ਦਿਖਾ ਦਿਓ ਦੂਰੋਂ ਹੀ ਤੇ ਨਾਲ ਦੀ ਨਾਲ ਚੜਖੜੀ ਤੇ ਜਾੜ ਦੇ ਧੰਨ ਭਾਗ ਕਹਿੰਦੇ ਆ ਭਾਈ ਸਾਹਬ ਨੇ ਉੱਪਰ ਵੱਲ ਤੱਕਿਆ ਤੇ ਸਪਾਹੀ ਭਾਈ ਮਤਾਬ ਸਿੰਘ ਨੂੰ ਲੈ ਕੇ ਤੁਰ ਪਏ ਉਹਨਾਂ ਦੀ ਨਜ਼ਰ ਭਾਈ ਤਾਰੂ ਸਿੰਘ ਨੂੰ ਲੱਭ ਹੀ ਰਹੀ ਸੀ ਕੇ ਇੱਕ ਥਾਂ ਲਿਜਾ ਕੇ ਸਿਪਾਈਆਂ ਨੇ ਉਹਨਾਂ ਨੂੰ ਕਿਹਾ ਉਹ ਸਾਹਮਣੇ ਕੋਠੜੀ ਵੱਲ ਦੇਖ ਭਾਈ ਤਾਰੂ ਸਿੰਘ ਨੂੰ ਦੇਖਦੇ ਹੀ ਭਾਈ ਮਤਾਬ ਸਿੰਘ ਨੂੰ ਚਾ ਚੜ ਗਿਆ ਤੋਹੇ ਸਿੰਘ ਕੁਝ ਚਿਰ ਹੱਥ ਜੋੜ ਕੇ ਇੱਕ ਦੂਜੇ ਵੱਲ ਨੀਵੀਂ ਪਾ ਕੇ ਖਲੋਤੇ ਰਹੇ ਸਿਪਾਈਆਂ ਨੇ ਭਾਈ ਮਤਾਬ ਸਿੰਘ ਨੂੰ ਬੰਨੇ ਹੋਏ ਸੰਗਲਾਂ ਤੋਂ ਖਿੱਚਿਆ ਮੇਰੀ ਉਡੀਕ ਕਰਿਓ ਤੇ ਅਰਦਾਸ ਕਰਿਓ ਕਿ ਤੁਹਾਡੇ ਵਾਂਗ ਮੇਰੀ ਵੀ ਕੇਸਾ ਸਵਾਸਾ ਸੰਗ ਨਿਭ ਜਾਏ ਭਾਈ ਤਾਰੂ ਸਿੰਘ ਬੋਲੇ ਤੁਹਾਡਾ ਦਿੱਤਾ ਐਸੀ ਨੇ ਵੀਗੀ ਕਿ ਆਉਣ ਵਾਲੀਆਂ ਨਸਲਾਂ ਤੁਹਾਡੇ ਤੋਂ ਨਭਾਉਣਾ ਸਿੱਖਿਆ ਕਰਨਗੀਆਂ ਮਾਵਾ ਬੱਚਿਆਂ ਦੇ ਕੇਸ ਸੰਭਾਲਦੀਆਂ ਉਹਨਾਂ ਨੂੰ ਤੁਹਾਡੀਆਂ ਸਾਖੀਆਂ ਸੁਣਾਇਆ ਕਰਨਗੀਆਂ ਸਿੱਖੀ ਤੋਂ ਡੋਲਣ ਵਾਲਿਆਂ ਨੂੰ ਤੁਹਾਡੀਆਂ ਮਸਾਲਾਂ ਦਿੱਤੀਆਂ ਜਾਇਆ ਕਰਨਗੀਆਂ ਤੁਸੀਂ ਮੇਰੀ ਅਰਦਾਸ ਕਰਿਓ ਕਿ ਮੇਰਾ ਸਿਦਕ ਚੜਖੜੀ ਤੋਂ ਤਕੜਾ ਰਹੇ ਭਾਈ ਮਤਾਬ ਸਿੰਘ ਹੱਥ ਜੋੜਦਿਆਂ ਬੋਲਿਆ ਤੋਹਾਂ ਨੇ ਇੱਕ ਦੂਜੇ ਵੱਲ ਆਖਰੀ ਨਿਗਾਹ ਸੁੱਟੀ ਤਾਂ ਪਿਆਰ ਦੋਹਾਂ ਦੀਆਂ ਅੱਖਾਂ ਵਿੱਚੋਂ ਪਾਣੀ ਬਣ ਕੇ ਵਹਿ ਦੁਰੇ ਭਾਈ ਮੋਤਾਬ ਸਿੰਘ ਨੂੰ ਹੁਣ ਕੁਝ ਸਾਫ਼ ਦਿਸ ਰਿਹਾ ਸੀ ਤਾਂ ਉਹ ਸੀ ਚੜਖੜੀ ਉਹਨਾਂ ਨੂੰ ਚੜਖੜੀ ਤੇ ਜਾੜਿਆ ਗਿਆ ਜਲਾਦਾ ਨੇ ਪੋੜ ਘਮਾਉਣੇ ਸ਼ੁਰੂ ਕੀਤੇ ਸਿੰਘ ਦੀ ਗੁਰੂ ਗੁਰੂ ਦੀ ਧੁਨੀ ਟੁੱਟਦੀਆਂ ਹੱਡੀਆਂ ਨਾਲੋਂ ਉੱਚੀ ਸੁਣਾਈ ਦੇ ਰਹੀ ਸੀ ਸਰੀਰ ਵਿੱਚੋਂ ਵਗਦਾ ਲਹੂ ਨੂੰ ਧਰਤੀ ਨਮਨ ਕਰ ਰਹੀ ਸੀ ਕਹਿੰਦੇ ਨੇ ਉਹ ਧਰਤੀ ਉਪਜਾਊ ਹੁੰਦੀ ਐ ਜਿੱਥੇ ਸ਼ਹੀਦਾਂ ਸੂਰਮਿਆਂ ਦੀ ਰਤ ਡੋਲੇ ਸ਼ਾਇਦ ਇਸ ਕਰਕੇ ਪੰਜਾਬ ਦੀ ਭੁਉਏ ਇੰਨੀ ਜ਼ਰਖੇਸ ਆ ਚੜਖੜੀਆਂ ਭਾਵੇਂ ਸਰੀਰਾਂ ਦੇ ਟੁਕੜੇ ਟੁਕੜੇ ਕਰ ਦੇਣ ਪਰ ਖਾਲਸੇ ਦੀ ਖੇੜਤਾ ਦੇਹਾਂ ਤੋਂ ਪਾਰ ਦੀ ਐ ਰੂਹਾਂ ਨੂੰ ਚੀਰਣ ਵਾਲੀ ਕੋਈ ਚੜਖੜੀ ਨਹੀਂ ਬਣੀ ਚਾਂਦਨੀ ਚੌਂਕ ਹੋਵੇ ਭਾਵੇਂ ਨਖਾਸ ਚੌਂਕ ਗੁਰੂ ਕੇ ਲਾਲਾ ਨੇ ਕਦੇ ਗੁਰੂ ਤੋਂ ਸਿਰ ਲੁਕੋ ਕੇ ਨਹੀਂ ਰੱਖੇ ਅੱਜ ਆਪਾਂ 20ਵਾਂ ਭਾਗ ਪੜ ਲਿਆ ਹੈ ਅਗਲੀ ਵਾਰੀ ਆਪਾਂ 21ਵਾਂ ਭਾਗ ਪੜਾਂਗੇ ਤਾਰੂ ਸਿੰਘ ਕੀ ਸਾਖੀ ਜੋ ਸੁਣੈ ਦੇਹ ਦੁਖ ਨਹਿ ਮੈ ਮਨ ਮੈ ਗੁਨੈ ਪੜਾਂਗੇ ਤੇ ਜੇ ਤੁਹਾਨੂੰ ਸਾਡੀਆਂ ਆਡੀਓ ਬੁਕਸ ਚੰਗੀਆਂ ਲੱਗੀਆਂ ਤਾਂ ਜਰੂਰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਭੁੱਲ ਚੁੱਕ ਲਈ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ